नमस्कार अब खबर अमृतसर से अमृतसर के मजीठा हल्के गांव बाबावाल में सात साल के एकमप्रीत सिंह की रस्से में मौत में पूरे गांव में सनसनी फैला दी है परिवार का इकलौता बेटा होने के कारण घर में मातम का माहौल है परिवार का आरोप है कि बच्चे की हत्या की गई है उनका कहना है कि बच्चा घर से कुछ दूरी तक कोठे के पीछे मृत मिला और मौके से ईटे रोड़िया भी बरामद हुई गाँव के सरपंच शमशेर सिंह ने भी मौके की स्थिति को देखते हुए हत्या का शक जताया है सूचना मिलते ही पुलिस मौके पर पहुंची और बच्चे के शव को कब्जे में लेकर पोस्टमार्टम के लिए भेज दिया पुलिस का कहना है की मौत का असली

ਦਾਦਾ ਨਾਗਾ ਜੀ ਤਨਵੀਰ ਸਿੰਘ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਘਰ ਲੈ ਗਿਆ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾਂ ਰੋੜੇ ਪਈ ਕਾਫੀ ਕਾਫੀ ਖੂਨ ਨਾਲ ਲਿਬੜੇ ਸੀ ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਲੇ ਹਾਜ਼ਰ ਹੋਏ ਆ ਆ ਗਏ ਚਾਰੇ ਉਹ ਮੌਕੇ ਤੇ ਦੇਖਣ ਦੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਕਿੰਨੇ ਭੈਣ ਭਰਾ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਦੇਖ ਭਰਾ ਵਾ ਹਾਂਜੀ ਜੇ ਮੋਰਜਮ ਫੇਰੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰੂਗੇ ਫਿਰ ਦੇਖੋ ਜੋ ਵੀ ਸਾਡੇ ਕੋ ਆਪਾਂ ਕਰਾਂਗੇ ਜੀ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਜੀ ਸੰਦੋ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਤੇ ਜੋ ਬੰਦੀ ਆ ਕਾਰਵਾਈ ਕੀਤੀ ਜਾਵੇ ਹਾਂਜੀ ਬਾਜੀ ਕੀ ਨਾਂ ਹੈ ਆਪਣਾ ਸਰਮਰ ਸਿੰਘ ਜੀ ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਬਾਜੀ ਤੇ ਕੀ ਗੱਲਬਾਤ ਹੋਈ ਆ ਕੋਈ ਮਾਰ ਦਿੱਤਾ ਜੀ ਕਹਿੰਦੇ ਵੜ ਦਿੱਤਾ ਕੋਈ ਪਤਾ ਨਹੀਂ ਕਿ ਲੱਗਾ ਵੀ ਲਈ ਜੀ ਕਿ ਤਾਲ ਕੰਡੇ ਸਾਹਿਬ ਨੂੰ ਕਿਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੇਰੀ ਦੁਕਾਨ ਕਤੇ ਦੀ ਬੀਜੰਡਿਆਂ ਨੇ ਕਨਕ ਬੀਜਾ ਕੋਠੀ ਜਾਣੇ ਰਿਹਾ ਟਰੈਕਟਰ ਲਾ ਕੇ ਘਰ ਹੀ ਆਏ ਹੋ ਘਰ ਵੀ ਨਹੀਂ ਆਇਆ ਗਿਆ ਤੇ ਮੇਰੇ ਉੱਥੇ ਹੀ ਖਲੋਤਾ ਤੇ ਉਹ ਫੇਰ ਡਾਕਟਰ ਦੇ ਬੂਏ ਗਾੜੀ ਉੱਪਰ ਕੀ ਗੱਲ ਹੋ ਗਈ ਟਰੈਕਟਰ ਵੀ ਰਿਹਾ ਇੱਥੇ ਖਲੋਤੇ ਡੋਇੰਗ ਉੱਥੋਂ ਜੋ ਵੇਖਿਆ ਤੇ ਮੇਰੀ ਨੌਂ ਦੀ ਡਾਡਾ ਨਿਕਲ ਗਿਆ ਤੇ ਮੈਂ ਭੱਜ ਕੇ ਨਾ ਟਾਈਮ ਹੈ ਕਿ ਪੈਣ ਕੀ ਗੱਲ ਹੋਈ ਉਹਨੇ ਕੜੇ ਹੁੰਡਾ ਮਰ ਗਿਆ ਹੁੰਡਾ ਮਰ ਗਿਆ ਮੇਰੇ ਟਰੈਕਟਰ ਆ ਕੋਠੀ ਜਾਣੇ ਕਰਾ ਲਈ ਲਾ ਕੇ ਐਂ ਕਨਕ ਬੀਜੰਡਿਆਂ ਸਵੇ ਬਸੀ ਬਚਾਉ ਜੀ ਦਾ ਪੋਤਰਾ ਲੱਗਦਾ ਜੀ ਕੀ ਮਾਮਲਾ ਕੀ ਜੀ ਸਾਹ ਖੜੀ ਜੀ ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਕਿ ਉਧਰ ਸੜਕ ਦੇ ਪੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਕਰਨਾ ਰੱਖ ਲੈਗੇ ਮਾਰਿਆ ਲੱਗਦਾ ਕੇ ਕੀ ਮੰਗਤਾ ਜੀ ਮੰਗ ਕਾਦੀ ਜੀ ਸਾਨੂੰ ਤੇ ਇਹ ਵੰਜ਼ਾਜ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੇ ਭੈਣ ਭਰਾ ਸੀ ਇਹ ਇੱਕ ਭੈਣਿਆ ਤੇ ਇੱਕ ਭਰਾ

ਕੀ ਮਾਮਲਾ ਸਰ ਜੀ ਨੂੰ ਪਤਾ ਹੋਇਆ ਤਾਂ ਕਿ ਅੱਜ ਆ ਕੁਝ ਸਮਾਂ ਪਹਿਲਾਂ ਸਾਨੂੰ ਤਲਾਹ ਮਿਲੀ ਸੀ ਇਥੇ ਇੱਕ ਕੰਪਰੀਸਿੰਗ ਸਾਨੂੰ ਤਰਨਬੀਰ ਸਿੰਘ ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲਾ ਉਹਦੀ ਮੌਤ ਦੇ ਸਬੰਧ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਤੇ ਜੋ ਤਲਾਹ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬਾਡੀ ਨੂੰ ਕਮਜ਼ੇ ਵਿੱਚ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸਮਤਾ ਅਧਿਕਾਰਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ